ਸਾਰਾ ਘਰ ਭਰਤਾ ਰਾਤ ਨੇਰ ਕੁੱਪ ਨੇ, ਦੇਖ ਲਾ। ਪਹਿਲਾਂ ਸਫਾਈ ਕੀਤੀ ਮੈਂ, ਮੈਂ ਕਿਹਾ ਚੱਲ ਖੇਤੀਬਾੜੀ ਦਾ ਕੰਮ ਨਿਬੜ ਗਿਆ। ਆ ਰਾਤ ਫੇਰ ਰੱਬ ਨੇ ਝੱਖੜ ਲਿਆ ਕੇ ਨਾ ਸਾਰਾ ਖਲਾਰਾ ਪਾ ਕੇ ਰੱਖਤਾ।
ਲੈ, ਭਾਬੀ ਵਿਚਾਰੀ ਮੇਰੀ ਇਕੱਲੀ ਓ ਲੱਗ ਰਹੀ ਹੈ ਕੰਮ ਕਰਨ, ਹੈਲਪ ਹੀ ਕਰਾ ਦਿੰਦੇ ਆ ਥੋੜੀ ਜਿਹੀ ਦੀ। ਨਾਲੇ ਆਪਾਂ ਕੀ ਕਰਨਾ, ਚਾਰ ਚੰਗਿਆੜੀਆਂ ਸਿੱਟਣੀਆਂ, ਆਪੇ ਭਾਂਬੜ ਮੱਚਦੇ ਫਿਰਨਗੇ। ਭਾਬੀ, ਭਾਬੀ।
ਹਾਂ ਦੀਦੀ।
ਮੈਂ ਕਹਿੰਦੀ ਆ ਲੈ ਮੈਂ ਲਾ ਦਿੰਦੀ ਆ ਝਾੜੂ।
ਨੀ ਨਣਦੇ, ਤੈਂ ਭਰਜਾਈ ਨੂੰ ਪੁੱਛ ਲਿਆ ਨਾ ਤਾਂ ਇੰਨਾ ਹੀ ਬਹੁਤ ਆ। ਮੇਰਾ ਤਾਂ ਸਾਰਾ ਦਿਨ ਇੰਨਾ ਖੁਸ਼-ਖੁਸ਼ ਲੰਘਣਾ ਨਾ ਵੀ ਅੱਜ ਭਾਈ ਸਾਡੀ ਕੁੜੀ ਨੇ ਮੈਨੂੰ ਕੰਮ ਵਾਸਤੇ ਪੁੱਛ ਲਿਆ। ਨਾ ਮੈਨੂੰ ਐਂ ਦੱਸ, ਅੱਜ ਤੈਨੂੰ ਭਰਜਾਈ ਦੀ ਕਿਵੇਂ ਯਾਦ ਆ ਗਈ ਹੈ?
ਯਾਦ ਤਾਂ ਭਾਬੀ ਆਈ ਜਾਂਦੀ ਹੈ ਫਿਰ। ਮੈਨੂੰ ਐ ਸੀਗਾ ਵੀ ਵਿਚਾਰੀ ਇਕੱਲੀ ਲੱਗੀ ਹੋਈ ਆ, ਚੱਲ ਮਦਦ ਹੋ ਜੂ ਕੋਈ ਤੇਰੀ।
ਤੇਰਾ ਬਹੁਤ ਬਹੁਤ ਧੰਨਵਾਦ ਆ। ਬਸ ਤੂੰ ਆਹ ਗੱਲ ਕਹਿਤੀ, ਮੇਰੀ ਤਾਂ ਰੂਹ ਖਿੜ ਗਈ। ਨਾਲੇ ਇੱਕ ਗੱਲ ਦੱਸਾਂ, ਕੁੜੀਆਂ ਚਿੜੀਆਂ ਨਾ ਹੱਸਦੀਆਂ ਹੀ ਚੰਗੀਆਂ ਲੱਗਦੀਆਂ। ਕਮਲੀਏ, ਮਸਾਂ ਤਾਂ ਤੂੰ ਸਾਡੇ ਕੋਲ ਮਿਲਣ ਆਈ ਹੈ ਤੇ ਹੁਣ ਮੈਂ ਤੇਰੇ ਤੋਂ ਕੰਮ ਕਰਵਾ ਲਾਂ ਨਾ ਤੇਰੀ ਭਰਜਾਈ ਦੀ, ਫੇਰ ਇਹ ਚੰਗੀ ਗੱਲ ਹੈ?
ਹਾਂ, ਲੈ ਭਾਬੀ, ਮੈਂ ਤਾਂ ਤਾਂ ਪੁੱਛ ਲਿਆ, ਮੈਂ ਫੇਰ ਕਹੇਂਗੀ ਵੀ ਨਣਦ ਆਈ ਸੀ, ਬਹਿ ਕੇ ਪ੍ਰਾਹੁਣਿਆਂ ਵਾਂਗੂ ਖਾ ਕੇ ਮੁੜ ਗਈ, ਮੇਰੇ ਨਾਲ ਕੰਮ ਨਹੀਂ ਕਰਾਇਆ ਹੈਗਾ। ਨਾ ਨਾਲੇ ਸੱਚ ਭਾਬੀ, ਅੱਜ ਤੂੰ ਇੰਨੀ ਬਦਲੀ ਬਦਲੀ ਜੀ ਕਿਵੇਂ ਲੱਗਦੀ ਆ? ਖਾਸਾ ਫਰਕ ਜਿਹਾ ਲੱਗਦਾ ਅੱਜ, ਗੱਲ ਕੀ ਹੈ?
ਨਹੀਂ ਨਹੀਂ ਨਣਦੇ, ਪਰ ਤੈਨੂੰ ਮੇਰੇ 'ਚ ਇਹੋ ਜਿਹਾ ਕੀ ਬਦਲਿਆ ਲੱਗਿਆ? ਉਹੀ ਪੁਰਾਣਾ ਸੂਟ, ਉਹੀ ਪੁਰਾਣੀ ਚੁੰਨੀ, ਉਹੀ ਹੱਥ 'ਚ ਰੜਕਾ, ਰੋਜ਼ ਵਾਲੇ ਕੰਮ ਤੇ ਉਹੀ ਸੁੱਖ ਨਾਲ ਮੇਰਾ ਚਿਹਰਾ ਮੋਹਰਾ। ਪਰ ਤੈਨੂੰ ਬਦਲੀ ਕਿਵੇਂ ਲੱਗੀ ਮੈਂ? ਭੁਲੇਖਾ ਪੈ ਗਿਆ ਤੈਨੂੰ।
ਨਾ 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 ਭਾਬੀ, ਭੁਲੇਖਾ ਤਾਂ ਨਹੀਂ ਪੈ ਸਕਦਾ। ਉਹ ਮੈਨੂੰ ਲੱਗਦਾ ਵੀ ਕੋਈ ਗੱਲ ਤਾਂ ਹੈਗੀ ਆ, ਬਿਨਾਂ ਮਤਲਬ ਤੋਂ ਤਾਂ ਤੂੰ ਕੋਈ ਕੰਮ ਨਹੀਂ ਕਰਦੀ।
ਦੇਖ ਨਣਦੇ, ਮੈਨੂੰ ਬਦਲੀ ਦਾ ਤਾਂ ਪਤਾ ਨਹੀਂ, ਪਰ ਇਸ ਟੱਬਰ ਦਾ ਨਾ ਦਿਮਾਗ ਆ ਜਿਹੜਾ ਸਾਰਿਆਂ ਦਾ ਇੱਕੋ ਜਿਹਾ ਚੱਲਦਾ। ਜੇ ਤਾਂ ਮੈਂ ਘਰ ਦਾ ਕੰਮ ਕਰਦੀ ਆਂ ਤਾਂ ਮਾੜੀ ਆਂ, ਤੇ ਜੇ ਮੈਂ ਘਰ ਦਾ ਕੰਮ ਨਹੀਂ ਕਰਦੀ ਮੈਂ ਤਾਂ ਮਾੜੀ ਆਂ। ਮੈਨੂੰ ਤੂੰ ਹੀ ਦੱਸ ਦੇ ਵੀ ਮੈਂ ਕਿਹੜੇ ਖੂਹ 'ਚ ਡਿੱਗਾਂ ਜਾ ਕੇ। ਕਿਉਂ ਮੈਨੂੰ ਤੁਸੀਂ ਸਾਰੇ ਜਾਣੇ ਇਹੋ ਜਿਹੀਆਂ ਗੱਲਾਂ ਕਰਦੇ ਹੋ?
ਨਾ ਨਾ ਭਾਬੀ, ਗੱਲਾਂ ਤਾਂ ਅਸੀਂ ਕਾਹਨੂੰ ਕਰਦੇ ਆਂ। ਨਾਲੇ ਸਿਆਣੇ ਕਹਿੰਦੇ ਹੁੰਦੇ ਆ, ਕੰਮ ਤਾਂ ਬੰਦੇ ਦੇ ਕਰਮ ਹੁੰਦੇ ਆ, ਜੇ ਕਰਮ ਹੀ ਨਾ ਹੰਢਾਏ ਤਾਂ ਦੁਨੀਆ ਤੇ ਆਉਣ ਦਾ ਕੀ ਫਾਇਦਾ। ਚੱਲ ਮੈਂ ਵੀ ਕਿਹੜੀਆਂ ਗੱਲਾਂ ਲੈ ਕੇ ਬਹਿ ਗਈ। ਮੈਂ ਤਾਂ ਐ ਕਹਿੰਦੀ ਸੀ ਵੀ ਤੂੰ ਨਾ ਹੁਣ ਕੰਮ ਕਰਨ ਦੀ ਆਦਤ ਪਾ ਲੈ। ਨਾਲੇ ਛੋਟੀ ਨੂੰ ਨੌਕਰੀ ਹੁਣ ਮਿਲ ਹੀ ਜਾਣੀ ਐ, ਮੁਲਾਜ਼ਮ ਬੰਦੇ ਨੂੰ ਕਿੱਥੇ ਟਾਈਮ ਲੱਗਦਾ, ਟਿਫਨ ਤੂੰ ਹੀ ਪੈਕ ਕਰਿਆ ਕਰਨਾ ਉਹਦਾ।
ਸਹੀ ਕਿਹਾ ਨਣਦੇ ਤੈਂ, ਜਮਾਂ ਹੀ ਗੱਲ ਸੱਚੀ ਕਹੀ ਆ। ਪਰ ਇੱਕ ਗੱਲ ਨਾ ਮੇਰੀ ਧਿਆਨ ਨਾਲ ਸੁਣ ਲੈ, ਸੌ ਹੱਥ ਰੱਸਾ ਸਿਰੇ ਤੇ ਗੱਡ। ਨਾ ਮੈਂ ਉਹਦਾ ਟਿਫਨ ਅੱਜ ਪੈਕ ਕਰਾਂ ਤੇ ਨਾ ਕਰਾਂ ਕੱਲ੍ਹ ਨੂੰ।
ਨਾ ਮੈਨੂੰ ਕਿਸੇ ਤੱਕ ਕੀ ਮਤਲਬ, ਮੈਂ ਕਿਸੇ ਤੋਂ ਕੀ ਲੈਣਾ? ਮੇਰੇ ਵੱਲੋਂ ਅਗਲੀ ਡੀਸੀ ਲੱਗ ਜੇ, ਮੇਰੇ ਤਾਂ ਜੁੱਤੀ ਦੇ ਬਰਾਬਰ ਆ ਉਹ।
ਲੈ ਹੈ ਭਾਬੀ, ਤੂੰ ਤਾਂ ਗੁੱਸਾ ਕਰ ਗਈ, ਦਿਮਾਗ ਤੋਂ ਕੰਮ ਲੈ ਥੋੜਾ ਜਿਹਾ। ਮੈਂ ਤਾਂ ਤੈਨੂੰ ਐਂ ਕਹਿੰਦੀ ਆ ਵੀ ਤਨਖਾਹ ਉਹਦੀ ਘਰੇ ਹੀ ਆਉਣੀ ਆ, ਜੇ ਤੂੰ ਇੱਕ ਟਿਫਨ ਪੈਕ ਵੀ ਕਰ ਦੇਂਗੀ ਤਾਂ ਤੇਰਾ ਕਿਹੜਾ ਕੁਛ ਘਸਣ ਲੱਗਿਆ, ਤੇਰਾ ਉਹਦੇ 'ਚ ਫਾਇਦਾ। ਜਿਹਨੂੰ ਤੂੰ ਵੜਿਆ ਕੇ ਰੱਖੇਂਗੀ, ਅਗਲੀ ਆਉਣ ਸਾਰ ਸਿੱਧੀ ਤਨਖਾਹ ਤੇਰੀ ਮੁੱਠੀ 'ਚ। ਤੂੰ ਬੌਲੀਆਂ ਗੱਲਾਂ ਕਰੀ ਜਾਂਦੀ ਆ ਭਾਬੀ।
ਦੇਖ ਨਣਦੇ, ਬੌਲੀਆਂ ਗੱਲਾਂ ਮੈਂ ਨਹੀਂ, ਬੌਲੀਆਂ ਗੱਲਾਂ ਤੂੰ ਕਰਦੀ ਆਂ। ਮੈਂ ਐਡੀ ਕੁ ਤਾਂ ਸਿਆਣੀ ਹੈਗੀ ਆ ਵੀ ਮੈਂ ਕੀ ਕਰਨਾ ਤੇ ਕੀ ਨਹੀਂ ਕਰਨਾ। ਨਾ ਤੂੰ ਮੈਨੂੰ ਸਮਝਾਉਣੀ ਆ। ਮੰਨਿਆ ਮੈਂ ਬਾਹਲੀ ਪੜ੍ਹੀ ਨਹੀਂ ਹੈਗੀ, ਪਰ ਉਨੀ ਕੁ ਤਾਂ ਪੜ੍ਹੀ ਹੋਈ ਆ ਵੀ ਮੈਨੂੰ ਦੁਨੀਆਦਾਰੀ ਦੀ ਸਮਝ ਆ। ਹਾਂ, ਨਾਲੇ ਨੌਕਰੀ ਵਾਲੀ ਕਿਹੜੀ ਗੱਲ ਕਰਦੀ ਆ? ਨੌਕਰੀਆਂ ਕਿਹੜਾ ਧਰੀਆਂ ਪਈਆਂ ਨੇ ਵੀ ਗਈ ਤੇ ਜਾ ਕੇ ਫਾਰਮ ਚੱਕ ਲਿਆਂਦਾ ਤੇ ਕੱਲ ਨੂੰ ਬਾਗੀ ਡਿਊਟੀ ਤੇ। ਇਹ ਗੱਲਾਂ ਨਾ ਭੁਲੇਖਾ ਛੱਡ ਦੇ। ਕੋਈ ਨਹੀਂ, ਟਿਫਨ ਵਾਲੀ ਗੱਲ ਵੀ ਬਾਅਦ ਚ ਦੇਖ ਲਾਂਗੇ ਜਦੋਂ ਸਮਾਂ ਆਊਗਾ। ਹਜੇ ਨੌਕਰੀ ਮਿਲੀ ਨਹੀਂ, ਕਰੀ ਨਹੀਂ, ਤੂੰ ਸਲਾਹਾਂ ਮੈਨੂੰ ਪਹਿਲਾਂ ਦੇਈ ਜਾਨੀ ਆ। ਇੱਕ ਗੱਲ ਮੇਰੀ ਹੋਰ ਸੁਣ, ਆਹ ਤੂੰ ਕੀ ਕਹਿਨੀ ਆ ਵੀ ਤਨਖਾਹ ਤੇਰੀ ਮੁੱਠੀ 'ਚ ਦੇ ਦਿਆ ਕਰੂਗੀ? ਮੈਂ ਕਿਸੇ ਦੀ ਤਨਖਾਹ ਤੋਂ ਕੀ ਲੈਣਾ, ਮੈਨੂੰ ਕਿਸੇ ਤੱਕ ਕੋਈ ਮਤਲਬ ਨਹੀਂ। ਮੇਰੇ ਵੱਲੋਂ ਉਹ ਲੱਗੇ, ਮੇਰੇ ਵੱਲੋਂ ਨਾ ਲੱਗੇ। ਅੱਜ ਤੱਕ ਨਾ ਤੇਰੇ ਵੀਰੇ ਨੇ ਮੈਨੂੰ ਕਿਸੇ ਚੀਜ਼ ਦੀ ਕਮੀ ਨਹੀਂ ਆਉਣ ਦਿੱਤੀ ਆ ਜਿਹੜਾ ਮੈਂ ਉਹਦੀ ਤਨਖਾਹ ਤੇ ਲਾਲਚ ਕਰਾਂ। ਸੁੱਖ ਨਾਲ ਦੇਖ ਤਾਂ ਸਹੀ, ਐਡਾ ਮਹਿਲ ਛੱਤਿਆ ਪਿਆ, ਕੋਠੀਆਂ ਨਾ ਕੋਠੀਆਂ, ਕਾਰਾਂ ਨਾ ਕਾਰਾਂ, ਪੈਸੇ ਨਾ ਪੈਸਾ, ਚੜ੍ਹਦੇ ਤੋਂ ਚੜ੍ਹਦਾ ਸੂਟ ਪਾਉਣੀ ਆ ਮੈਂ, ਆਪਦੇ ਬੰਦੇ ਦੇ ਸਿਰ ਤੇ ਐਸ਼ ਕਰਦੀ ਆ। ਮੇਰੀ ਜੁੱਤੀ ਜਾਣਦੀ ਉਹਦੀ ਤਨਖਾਹ ਨੂੰ।
ਚੱਲ ਕੋਈ ਨਾ ਭਾਬੀ, ਤੂੰ ਤਾਂ ਊਂ ਹੀ ਗੁੱਸਾ ਕਰੀ ਜਾਂਦੀ ਆ। ਚੰਗਾ ਕਰ ਲੈ ਕੰਮ, ਮੈਨੂੰ ਤਾਂ ਹੋਰ ਕੰਮ ਆ।
ਦੇਖ ਤਾਂ ਸਹੀ ਆ ਘੋੜੇ ਪੂਛ ਕੀ ਜੀ, ਲੈ ਮੈਨੂੰ ਦੁਨੀਆ ਸਿਖਾਉਂਦੀ ਆ, ਹੈਂ, ਜਿਵੇਂ ਮੇਰੇ ਦੁੱਧ ਵਾਲੀ ਸ਼ੀਸ਼ੀ ਮੂੰਹ 'ਚ ਲੱਗੀ ਹੋਵੇ ਵੀ ਮੈਨੂੰ ਤਾਂ ਪਤਾ ਹੀ ਨਹੀਂ ਘਰ ਦੇ ਵਿੱਚ ਕੌਣ ਚੰਗਾ ਤੇ ਕੌਣ ਮਾੜਾ। ਇੰਨਾ ਤਾਂ ਮੈਨੂੰ ਵੀ ਪਤਾ ਵੀ ਦਾਤੀ ਦੇ ਇੱਕ ਪਾਸੇ ਦੰਦੇ ਤੇ ਤੇਰੇ ਵਰਗੀ ਦੇ ਦੋ ਪਾਸੇ ਆ। ਮੈਨੂੰ ਭੋਈ ਨਾ ਸਮਝੀ, ਮੈਂ ਵੀ ਉਹ ਫੇਸ ਚੱਕੀ ਫਿਰਦੀ ਆ। ਸਿਆਣਿਆਂ ਦਾ ਕਹਿਣਾ, ਅੱਖ ਰੱਖੀਏ ਬਾਜ ਵਰਗੀ, ਨਿਮਰਤਾ ਰੱਖੀਏ ਸਾਧ ਵਰਗੀ। ਸਭ ਜਾਣਦੀ ਆ ਮੈਂ, ਜਿਹੜੀਆਂ ਤੂੰ ਚਾਲਾਂ ਖੇਡਦੀ ਫਿਰਦੀ ਆ ਨਾ, ਸਭ ਜਾਣਦੀ ਆ। ਔਰ ਜੇ ਤੂੰ ਟਾਹਣੀ ਟਾਹਣੀ ਆ ਨਾ, ਤਾਂ ਮੈਂ ਵੀ ਪੱਤੇ ਪੱਤੇ ਆ। ਚੱਲ ਕਿੱਥੇ ਜਾਏਂਗੀ, ਤੇਰੇ ਮਗਰ ਮਗਰ ਆ। ਜੇ ਤੈਨੂੰ ਦੂਜਾ ਸਾਹ ਆਉਣ ਦੇਤਾ ਨਾ, ਤਾਂ ਮੈਨੂੰ ਵੀ ਇਸ ਘਰ ਦੀ ਬਹੂ ਕਿਹਨੇ ਕਹਿਣਾ।
ਬੱਲੇ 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 ਬੱਲੇ! ਭਰਜਾਈ, ਭਰਜਾਈ, ਮਹਾਂ ਬੋਲਦੀ ਨਹੀਂ, ਕਰ ਲਈ ਤਿਆਰੀ ਫਿਰ, ਹੈਂ?
ਦਿਖ ਨਹੀਂ ਰਿਹਾ ਤੁਹਾਨੂੰ?
ਓਏ ਹਾਏ, ਕਦਾ ਨਾ ਤੂੰ ਬਾਹਲਾ ਆਕੜ ਕੇ ਬੋਲਦੀ ਆ, ਪਤਾ ਨਹੀਂ ਕੀ ਗੱਲ ਹੈ। ਮੈਂ ਤਾਂ ਵੈਸੇ ਹੀ ਪੁੱਛਣ ਆਇਆ, ਮਹਾਂ ਤਿਆਰੀ ਕਰ ਲਈ ਫਿਰ, ਜਾ ਰਹੀ ਆ ਕੱਲ ਨੂੰ ਚੰਡੀਗੜ੍ਹ? ਹਟਦੀ ਨਹੀਂ, ਲੱਗਦਾ ਚੰਡੀਗੜ੍ਹ ਦਾ ਪਾਣੀ ਪੀ ਕੇ ਆਏਂਗੀ ਤੂੰ, ਹੈਂ?
ਜਿਹੜਾ ਕੰਮ ਹੈ ਨਾ, ਉਹ ਦੱਸੋ, ਕੀ ਕਰਨਾ ਹੈ ਉੱਥੇ?
ਲੈ ਭਰਜਾਈ, ਤੂੰ ਬੈਠੀ ਪੜਨ ਲੱਗ ਰਹੀ ਐ, ਮੈਂ ਪਤਾ ਪੁਤਾ ਲੈਣ ਆ ਗਿਆ ਤੇਰਾ। ਮੈਂ ਕਿਹਾ ਠੀਕ ਐ, ਕਿਸੇ ਚੀਜ਼ ਦੀ ਲੋੜ ਐ ਮੈਨੂੰ ਦੱਸ ਦੀ। ਮੈਂ ਤੈਨੂੰ ਐਂ ਕਹਿਣਾ ਸੀ, ਬੱਸਾਂ 'ਚ ਜਾਏਂਗੀ ਕਈ ਗੱਲ, ਕੋਈ ਬੱਸ 'ਚ ਬੰਦਾ ਲੇਟ ਫੇਟ ਹੋ ਜੇ, ਮੇਨ ਪੇਪਰ ਹੈ ਤੇਰਾ ਜ਼ਿੰਦਗੀ ਦਾ। ਆਪਾਂ ਗੱਡੀ 'ਚ ਚੱਲਦੇ ਹਾਂ, ਗੱਡੀ 'ਚ। ਸਮਝ ਆ ਗਈ ਗੱਲ?
ਕੋਈ ਗੱਲ ਨਹੀਂ, ਮੈਂ ਨਾ ਰੱਬ ਨੂੰ ਮੰਨਣ ਵਾਲੀ ਆ। ਮੈਨੂੰ ਤੁਹਾਡੀ ਨਾ ਬਗਾਨੇ ਦੀ ਚੀਜ਼ਾਂ ਦੀ ਮੈਨੂੰ ਕੋਈ ਨਹੀਂ ਝਾਕ ਨਹੀਂ ਹੁੰਦੀ ਹੈਗੀ, ਨਾ ਮੈਨੂੰ ਗੱਡੀਆਂ ਗੁੱਡੀਆਂ ਦੇ ਨਾ ਲਾਲਚ ਆ। ਆਪੇ ਚੱਲ ਜੂੰਗੀ ਜਿਵੇਂ ਜਾਣਾ, ਬਾਕੀ ਉਹ ਮਾਲਕ ਹੈਗਾ ਮੇਰੇ ਨਾਲ।
ਬਗਾਨਾ? ਬਗਾਨਾ ਕੌਣ ਹੋ ਰੇ? ਬਗਾਨਾ ਤਾਂ ਮੈਨੂੰ ਤਾਂ ਕੋਈ ਦਿਖਦਾ ਨਹੀਂ, ਬਗਾਨਾ ਕੌਣ ਹੋ ਰੇ? ਓਹੋ ਓਏ, ਬਗਾਨਾ ਨਹੀਂ ਹੈਗਾ ਕੋਈ, ਆਪਣੇ ਆਪਣੇ। ਅਸੀਂ ਤਾਂ ਤੈਨੂੰ ਆਪ ਦਾ ਸਮਝਦੇ ਆਂ ਭਰਜਾਈ, ਤੂੰ ਬਗਾਨਾ ਬਗਾਨਾ ਕਰੀ ਜਾਨੀ ਐ। ਹੈਂ, ਗੱਲਾਂ ਦੇ ਕਈਆਂ ਕਰਦੇ, ਅੱਡ ਹੋਣ ਵਾਲੀਆਂ ਗੱਲਾਂ ਕਰਨ ਲੱਗ ਜਾਂਦੀ ਭਰਜਾਈ ਕਦੇ ਤੂੰ।
ਮੇਰੀ ਗੱਲ ਸੁਣ ਲਓ, ਮੇਰੇ ਨਾਲ ਜ਼ਿਆਦਾ ਬਕਵਾਸ ਨਾ ਕਰੋ, ਠੀਕ ਹੈ? ਮੈਨੂੰ ਪੜ੍ਹ ਲੈਣ ਦਿਓ, ਪੜ੍ਹਨ ਨੂੰ ਬੈਠੀ ਆ, ਸਵੇਰੇ ਮੇਰਾ ਪੇਪਰ ਆ, ਤੇ ਜ਼ਿਆਦਾ ਬੋਲਣ ਦੀ ਲੋੜ ਨਹੀਂ ਹੈਗੀ ਤੁਹਾਨੂੰ।
ਲੈ, ਕਹਿੰਦੀ ਜ਼ਿਆਦਾ ਬੋਲਣ ਦੀ ਲੋੜ ਨਹੀਂ ਹੈਗੀ। ਕੀ ਕਰੀਏ, ਬਾਰ-ਬਾਰ ਪੁੱਛਣ ਨੂੰ ਦਿਲ ਕਰਦਾ ਹੈ। ਤੁਹਾਡੇ ਨਾਲ ਮੋਹ ਇੰਨਾ ਪੈ ਗਿਆ ਸਾਡਾ, ਕੀ ਕਰੀਏ ਭਰਜਾਈ।
ਅੱਛਾ, ਇੰਨਾ ਮੋਹ ਪੈ ਗਿਆ?
ਹੋਰ।
ਚਲੋ ਫਿਰ ਠੀਕ ਹੈ, ਜੇ ਤੁਹਾਡੇ 'ਚ ਜ਼ਿਆਦਾ ਹਿੰਮਤ ਹੈ ਨਾ, ਤਾਂ ਤੁਸੀਂ ਐਂ ਕਰੋ, ਆਪਣੀ ਜਨਾਨੀ ਦੇ ਸਾਹਮਣੇ ਆਹੀ ਗੱਲਾਂ ਮੈਨੂੰ ਕਰਕੇ ਦਿਖਾਓ। ਜਿੱਥੇ ਕਹੋਗੇ ਨਾ, ਉੱਥੇ ਨਾਲ ਤੁਰੂੰਗੀ। ਬੋਲੋ, ਹੈਗੀ ਨਹੀਂ ਹਿੰਮਤ?
ਹਿੰਮਤ ਤਾਂ ਬਹੁਤ ਹੈ, ਬਹੁਤ ਜ਼ਿਆਦਾ, ਪਰ ਤੂੰ ਆਹ ਜਿਹਦਾ ਨਾਂ ਲੈਨੀ ਹੈ ਨਾ, ਹੈਂ, ਉਹਦਾ ਨਾਂ ਲੈ ਕੇ ਤਾਂ ਤੈਨੇ ਸਾਰਾ ਮੂਡ ਖਰਾਬ ਕਰਤਾ। ਉਹ ਤੋਂ ਕੀ ਕਰਾਉਣਾ ਆਪਾਂ ਨੇ? ਚੰਡੀਗੜ੍ਹ ਆਪਾਂ ਦੋਨੇ ਚੱਲਾਂਗੇ, ਉਹਨੂੰ ਥੋੜੀ ਨਾਲ ਲੈ ਕੇ ਜਾਵਾਂਗੇ।
ਅੱਛਾ, ਪੱਕੀ ਗੱਲ ਆ? ਦੀਦੀ ਨੂੰ ਨਾਲ ਲੈ ਕੇ ਨਹੀਂ ਜਾਣਾ ਆਪਾਂ?
ਪੱਕੀ ਗੱਲ ਹੈ ਜੀ, ਪੱਕੀ ਗੱਲ ਹੈ।
ਓਹੋ, ਪਰ ਦੀਦੀ ਤਾਂ ਆ ਹੀ ਗਏ, ਉਹ ਦੇਖੋ।
ਇਹ ਕੀ ਗੱਲ ਸੀ ਇਹ?
ਕੀ ਗੱਲ ਸੀ? ਬਹੁਤ ਔਖਾ ਸਾਹ ਜਿਹਾ ਲਿਆ। ਬਸ ਐਨੀ ਹਿੰਮਤ ਹੀ ਆ, ਰਹਿ ਗਿਆ ਨਾ ਸਾਹ ਉੱਪਰ ਦਾ ਉੱਪਰ ਤੇ ਥੱਲੇ ਦਾ ਥੱਲੇ ਹੀ। ਹਾਂ, ਲੱਤਾਂ ਭਾਰ ਨਹੀਂ ਝੱਲਦੀਆਂ ਤੇ ਗੱਲਾਂ ਇੰਨੀਆਂ ਵੱਡੀਆਂ ਵੱਡੀਆਂ। ਖਬਰਦਾਰ ਜੇ ਅੱਜ ਤੋਂ ਬਾਅਦ ਮੈਨੂੰ ਬੁਲਾਉਣ ਦੀ ਕੋਸ਼ਿਸ਼ ਵੀ ਕੀਤੀ ਆ, ਨਹੀਂ ਇਹੋ ਜਿਹਾ ਜਲੂਸ ਕੱਢੂੰਗੀ ਨਾ, ਤੁਸੀਂ ਵੀ ਕੀ ਯਾਦ ਰੱਖੋਗੇ। ਤੇ ਨਾਲੇ ਪਤਾ ਤੁਹਾਡਾ ਕਿਹਦੇ ਨਾਲ ਵਾਹ ਪਿਆ ਹੋਇਆ। ਜੇ ਆ ਗਈ ਨਾ, ਜਲੂਸ ਕੱਢ ਦੂੰਗੀ ਤੁਹਾਡਾ ਚੰਗੀ ਤਰ੍ਹਾਂ ਉਹ ਵੀ।
ਮੇਰੇ ਨਾਲ ਖੇਡਾਂ ਖੇਡਦੀ ਆਂ ਤੂੰ ਮੇਰੇ ਨਾਲ। ਕੋਈ ਗੱਲ ਨਹੀਂ, ਖੇਡ। ਤੇਰੇ ਨਾਲ ਖੇਡਾਂ ਖੇਡਣ 'ਚ ਨਾ ਸਵਾਦ ਆਊਗਾ, ਸਵਾਦ ਆਊਗਾ, ਸਵਾਦ। ਦੇਖਦੇ ਹਾਂ ਇਹ ਖੇਡ 'ਚ ਕੌਣ ਅੱਗੇ ਜਾਂਦਾ ਹੈ।
ਕੋਈ ਗੱਲ ਨਹੀਂ, ਅੱਜ ਇਹੋ ਜਿਹੀ ਰੋਟੀ ਖਵਾਉਂਗੀ ਨਾ ਤੈਨੂੰ ਮਾਂ ਦੀ ਧੀਏ, ਸਿੱਧਾ ਡੀਐਸਪੀ ਦੀ ਕੁਰਸੀ ਤੇ ਭਰਤੀ ਹੋਏਗੀ। ਦੇਖੀ ਮੱਛਰੀ ਫਿਰਦੀ ਆ ਵੀ ਛੇਤੀ ਚੰਡੀਗੜ੍ਹ ਜਾਵਾਂ, ਛੇਤੀ ਉੱਥੇ ਜਾ ਕੇ ਪੇਪਰ ਦੇਵਾਂ ਤੇ ਨੌਕਰੀ ਤੇ ਚੜਾਂ ਤੇ ਮੁੜ ਕੇ ਸਾਰੇ ਘਰ ਨੂੰ ਐਂ ਆਪਣੀਆਂ ਉਂਗਲੀਆਂ ਤੇ ਨਚਾਵਾਂ। ਕੋਈ ਨਹੀਂ, ਇਹ ਤਾਂ ਸਮਾਂ ਦੱਸੂ ਵੀ ਅੱਗੇ ਅੱਗੇ ਹੁੰਦਾ ਕੀ ਆ। ਚਲ ਸਵਾਦ ਹੀ ਲਿਆਤਾ, ਅੱਜ ਤਾਂ ਮਜ਼ਾ ਹੀ ਆ ਜਾਣਾ। ਦੇਖੇ ਅੱਜ ਦੀ ਖਾਧੀ ਰੋਟੀ ਨਾ ਜ਼ਿੰਦਗੀ 'ਚ ਭੁੱਲਣੀ ਨਹੀਂ ਇਹਨੇ। ਅੱਜ ਕੰਮ ਕਰ ਹੀ ਦੇਣਾ।
ਆ ਕੀ ਕਰਨ ਲੱਗ ਰਹੀ ਆਂ ਤੂੰ? ਕੰਮ ਕਰ ਦੇਣਾ, ਕੰਮ ਕਰ ਦੇਣਾ।
ਉਹੀ ਕੰਮ ਜਿਹਦਾ ਪਲਾਨ ਬਣਾਇਆ, ਜਿਹੜੀ ਦਵਾਈ ਤੁਸੀਂ ਲਿਆਂਦੀ ਆ ਉਹੀ।
ਨਹੀਂ ਫਿਰ ਜੱਗਰ ਕਿਉਂ ਕਰਨ ਲੱਗ ਰਹੀ ਐ ਤੂੰ? ਐਂ ਦੱਸ, ਇਹ ਤਾਂ ਮੈਂ ਆ, ਜੇ ਕੋਈ ਹੋਰ ਆ ਜਾਂਦਾ ਉਰੇ ਭਲਾ ਉੱਪਰ ਫੜੇ ਗਏ ਤੇ ਬਿਨਾਂ ਕੰਮ ਤੀ ਬਿਨਾਂ ਗੱਲ ਦੀ ਜਲੂਸ ਨਿਕਲ ਜਾਂਦਾ ਉਰੇ ਆਪਣਾ।
ਐਂ ਕਿਵੇਂ ਜਲੂਸ ਨਿਕਲ ਜਾਂਦਾ?
ਹੂੰ।
ਇਹ ਤਾਂ ਤੁਸੀਂ ਆ, ਮੈਂ ਤਾਂ ਤੁਹਾਡੀ ਪੈੜ ਪਛਾਣ ਲੈਣੀ ਆ। ਨਾਲ ਜੇ ਕੋਈ ਹੋਰ ਆ ਜਾਂਦਾ ਫੇਰ ਕਿਹੜਾ ਮੇਰੇ ਐਂ ਕਰ ਪੁਰਪੜੀ ਨੂੰ ਲਾ ਕੇ ਤੋਪ ਚਲਾਉਂਦਾ ਅਗਲਾ। ਡਰਦੀ ਆ ਮੈਂ ਕਿਸ ਤੋਂ?
ਤੋਪ ਨਹੀਂ, ਡਰਨ ਵਾਲੀ ਗੱਲ ਨਹੀਂ। ਫਿਰ ਜੱਗਰੇ ਕਰਨ ਲੱਗ ਜਾਂਦੇ ਆ, ਜੱਗਰੇ ਕਹਿੰਦੇ ਨੇ ਵੀ ਆਹ ਪਾਤੀ ਤੇਰੀ ਦਾਲ ਸਬਜ਼ੀ ਚ, ਚੱਕ ਖਾ ਲੈ। ਜੱਗਰ ਥੋੜੀ। ਮੈਂ ਕਹਿਣਾ ਵੀ ਗੱਲ ਦੀ ਭਾਫ ਵੀ ਨਾ ਨਿਕਲੇ। ਮੈਂ ਤੈਨੂੰ ਉਹ ਗੱਲ ਕਹਿਣਾ ਵੀ ਤੂੰ ਤਾਂ ਐ ਖੜੀ ਆ ਜੱਗਰੇ ਲਈ ਵੀ ਬੋਝ ਨੇ ਪੜਦੇ ਨਾ ਕਰਕੇ ਕੰਮ ਕੰਮ ਨਿਬੇੜ।
ਹਾਏ ਹਾਏ, ਮੈਂ ਤਾਂ ਕੰਮ ਪਰਦੇ ਨਾਲ ਹੀ ਕਰੀ ਜਾਂਦੀ ਆ। ਆ ਜਿਹੜੇ ਹਿਸਾਬ ਨਾਲ ਤੁਸੀਂ ਬੋਲੀ ਜਾਂਦੇ ਹੋ ਨਾ, ਇਹ ਹਿਸਾਬ ਨਾਲ ਸਾਰੇ ਪਰਿਵਾਰ ਦੇ ਮੈਂਬਰਾਂ ਨੂੰ ਪਤਾ ਲੱਗਣਾ। ਹੁਣ ਤੱਕ ਤਾਂ ਗੱਲ ਪਤਾ ਨਹੀਂ ਲੱਗੀ।
ਮੈਂ ਕਾਹਨੂੰ ਬੋਲਦਾ, ਤੂੰ ਆਪਦਾ ਕੰਮ ਕਰਦੇ। ਮੈਂ ਤੈਨੂੰ ਇਹ ਕਹਿਣਾ ਬਸ ਪਤਾ ਨਾ ਲੱਗੇ, ਜਮੀ ਕਰਦੇ ਕੰਮ। ਚਲ
ਕਿਸੇ ਨੂੰ ਨਹੀਂ ਪਤਾ ਲੱਗਦਾ, ਬਸ ਤੂੰ ਆਪਣੇ ਚਿਹਰੇ ਦਾ ਨਾ ਆਹ ਹਾਵ ਭਾਵ ਮਾੜਾ ਜਿਹਾ ਰੱਖੀ ਉਸ ਹਿਸਾਬ ਦਾ।
ਬਸ ਠੀਕ ਹੈ, ਮੈਂ ਨਿਕਲਦਾ, ਕਹਿਣਗੇ ਦੋਏ ਜਣੇ ਕੀ ਕਰਦੇ ਨੇ ਰਸੋਈ 'ਚ।
ਜਾ ਵਗ ਜਾ, ਵਗ ਜਾ, ਵਗ ਜਾ, ਵਗ।
ਠੀਕ ਹੈ, ਠੀਕ ਹੈ।
ਉਹ ਇਹ ਵੀ ਬੰਦਾ ਨਾ ਉਹੀ ਮੋਕ ਮਾਰੀ ਜਾਂਦਾ ਵੀ ਜਦ ਕੋਈ ਚੱਜ ਦਾ ਕੰਮ ਕਰਨਾ ਹੋਵੇ ਨਾ ਤਾਂ ਉਦੋਂ ਦਲੇਰੀ ਰੱਖਣੀ ਪੈਂਦੀ ਆ, ਦਲੇਰੀ। ਹੂੰ ਆ ਕਹਿੰਦੇ ਮੈਦਾਨ ਦੇ ਵਿੱਚ ਜਦੋਂ ਜਿੱਤਣਾ ਹੋਵੇ ਨਾ ਤਾਂ ਫਿਰ ਜਿਗਰੇ ਵਾਲਾ ਜਿੱਤ ਸਕਦਾ, ਮੇਰੇ ਵਰਗਾ। ਉਹ ਤੇਰੇ ਵਰਗਾ ਡਰਪੋਕ ਨਹੀਂ ਗੱਲਾਂ ਜਾਗਰ ਜਾਗਰ ਕਰੀ ਜਾਂਦਾ ਆ ਵੀ ਕਿਸੇ ਨੂੰ ਪਤਾ ਨਾ ਲੱਗ ਜੇ, ਕਿਸੇ ਨੂੰ ਪਤਾ ਨਾ ਲੱਗ ਜੇ। ਮੈਦਾਨ ਡਰ ਕੇ ਜਿੱਤ ਜਾਂਦੇ ਹੁੰਦੇ ਨੇ। ਕਾਮਲਾ।
ਧੀਏ, ਮੈਂ ਤਾਂ ਤੈਨੂੰ ਐਂ ਕਹਿੰਦੀ ਸੀ, ਮੈਂ ਕਿ ਤੜਕੇ ਨਾ ਕਾਹਲ ਕਾਹਲ ਚ ਮੈਂ ਭੁੱਲ ਨਾ ਜਾਵਾਂ। ਆ ਚੱਕ ਪੁੱਤ ਪੈਸੇ ਤੁਹਾਡੇ ਖਰਚੇ ਪਾਣੀ ਦੇ, ਨਾਲੇ ਵੱਧ ਪੈਸਾ ਨਾ ਬੰਦੇ ਕੋਲ ਹੋਵੇ ਕਿਤੇ ਕੰਮ ਦੇ ਦਿੰਦਾ ਹੈ।
ਲੈ ਭੂਆ, ਕਿਹੋ ਜਿਹੀਆਂ ਗੱਲਾਂ ਕਰੀ ਜਾਂਦੀਆਂ ਨਾ, ਤੁਹਾਡਾ ਤੇ ਮੇਰਾ ਕੁਛ ਵੰਡਿਆਗਾ? ਐਤਕੀ ਮੈਂ ਲਾ ਦਿੰਦੀ ਪੈਸੇ, ਕਿੱਡੀ ਕੁ ਗੱਲ ਸੀ।
ਹਾਏ ਨੀ ਕਮਲੀਏ ਧੀਏ, ਤੂੰ ਮੈਨੂੰ ਐਂ ਦੱਸ ਭਲਾ, ਧੀਆਂ ਤੋਂ ਪੈਸਾ ਲੈਂਦਾ ਬੰਦਾ ਚੰਗਾ ਲੱਗਦਾ? ਧੀਆਂ ਨੂੰ ਤਾਂ ਦਿੰਦੇ ਹੁੰਦੇ ਨੇ। ਆ ਚੱਕ ਪੈਸੇ, ਬੰਨ ਲੈ ਚੁੰਨੀ ਦੇ ਲੜ, ਨਹੀਂ ਪਰਸ ਚ ਪਾ ਲਾ ਪੁੱਤ, ਕੰਮ ਆਉਣਗੇ ਛੋਡੇ।
ਉਹ ਮੈਂ ਤਾਂ ਐਂ ਕਹਿੰਦੀ ਆ ਭੂਆ ਵੀ ਮੈਂ ਕਿਹੜਾ ਮੇਰੀ ਭਰਜਾਈ ਨੂੰ ਪੇਪਰ ਨਹੀਂ ਦਵਾ ਸਕਦੀ ਸੀ, ਫੇਰ ਕੀ ਹੋ ਜਾਂਦਾ ਜੇ ਮੈਂ ਲਾ ਦਿੰਦੀ ਚਾਰ ਪੈਸੇ।
ਤੁਸੀਂ ਮੇਰੇ ਨਾਲ ਮੈਨੂੰ ਪੇਪਰ ਦਵਾਉਣ ਜਾ ਰਹੇ ਹੋ ਨਾ, ਮੇਰੇ ਲਈ ਤਾਂ ਇੰਨਾ ਹੀ ਬਹੁਤ ਹੈ।
ਤਾਂ ਹੀ ਤਾਂ ਮੈਂ ਕਹਿਣੀ ਆ ਧੀਏ।
ਚੱਲ ਕੋਈ ਨਹੀਂ ਭੂਆ, ਜੇ ਤੁਸੀਂ ਬਾਹਲਾ ਕਹੀ ਜਾਂਦੇ ਹੋ ਤਾਂ ਹੁਣ ਮੈਂ ਕੀ ਕਹਿ ਸਕਦੀ ਹਾਂ।
ਦੀਦੀ, ਸਾਰੀਆਂ ਗੱਲਾਂ ਛੱਡੋ, ਮੰਮੀ ਆ ਫੜੋ, ਪਹਿਲਾਂ ਰੋਟੀ ਖਾਓ। ਆ ਲਓ ਦੀਦੀ। ਆ ਭੈਣੇ, ਤੇਰੀ ਰੋਟੀ ਨਾ ਪਾਈ ਪਈ ਆ, ਜਾ ਭੱਜ ਕੇ ਲਿਆ।
ਭਾਬੀ ਆ ਰੋਟੀ ਲੈ।
ਖਾ ਲਾ ਤੂੰ ਵੀ। ਓ ਦੀਦੀ, ਨਹੀਂ ਨਹੀਂ, ਤੁਸੀਂ ਖਾ ਲਓ, ਇਹਦੀ ਰੋਟੀ ਪਾਈ ਪਈ ਆ ਪਲੇਟ 'ਚ ਬਸ।
ਕੋਈ ਗੱਲ ਨਹੀਂ ਦੀਦੀ, ਮੈਂ ਲੈ ਆਉਣੀ ਜਾ ਕੇ। ਵੈਸੇ ਮੈਨੂੰ ਨਾ ਫ੍ਰੀ ਫੰਡ ਦੀ ਸੇਵਾ ਕਰਾਉਣ ਦੀ ਕੋਈ ਲੋੜ ਨਹੀਂ ਹੈਗੀ। ਨਾਲੇ ਮੰਮੀ, ਮੈਂ ਤਾਂ ਐਂ ਕਹਿੰਦੀ ਸੀ, ਆ ਰੋਟੀ ਮੈਂ ਫੇਰ ਖਾ ਲੈਣੀ ਆ, ਜੇ ਜ਼ਿਆਦਾ ਕਰਦੇ ਹੋ ਇੱਕ ਅੱਧੀ ਬੁਰਕੀ ਦੀਦੀ ਨਾਲ ਹੀ ਲਾ ਲੈਣੀ ਆ।
ਉਹ ਨਹੀਂ ਨਹੀਂ, ਜਾ ਕੇ ਚੱਕ ਲਿਆ। ਮੈਂ ਤਾਂ ਬਥੇਰੀਆਂ ਆਵਾਜ਼ਾਂ ਮਾਰੀਆਂ ਤੁਹਾਨੂੰ, ਪਰ ਤੁਸੀਂ ਮੇਰੀ ਆਵਾਜ਼ ਹੀ ਨਹੀਂ ਸੁਣੀ, ਫਿਰ ਮੈਂ ਪਲੇਟਾਂ ਚੱਕ ਕੇ ਆ ਗਈ।
ਚੱਲ ਕੋਈ ਨਾ ਭਾਬੀ, ਖਾ ਲਾ ਰੋਟੀ ਦਾ ਕੀ ਆ।
ਚੱਲ ਪੁੱਤ, ਤੇਰੀ ਵੱਡੀ ਭੈਣ ਹੈ, ਕਹਿੰਦੀ ਚੱਕ ਲਿਆ ਰੋਟੀ। ਪੁੱਤ, ਅੱਜ ਤਾਂ ਨਾ ਮੈਂ ਬਾਹਲੀ ਖੁਸ਼ ਹਾਂ, ਮੇਰੀ ਧੀ ਨੇ ਨਾ ਮੈਨੂੰ ਬੈਠੀ ਨੂੰ ਰੋਟੀ ਦਿੱਤੀ ਹੈ। ਅੱਜ ਤਾਂ ਮੈਂ ਨਸਕਾਰ ਕੇ ਰੋਟੀ ਖਾਊਂਗੀ।
ਚੱਲ ਕੋਈ ਨਹੀਂ, ਤੁਸੀਂ ਰੋਟੀ ਖਾਓ।
ਹਾਂ।
ਭੈਣੇ, ਮੈਂ ਇਹ ਪੁੱਛਦੀ ਸੀਗੀ, ਦੁੱਧ ਹੁਣੇ ਗਰਮ ਕਰਦਾ ਕਿ ਪੈਣ ਲੱਗੇ ਪੀਓਗੇ?
ਨਾ ਨਾ ਭਾਬੀ, ਹਜੇ ਨਹੀਂ ਪੀਣਾ, ਜਦੋਂ ਪੀਣਾ ਹੋਇਆ ਮੈਂ ਦੱਸ ਦੂੰ। ਨਾਲੇ ਤੇਰੀ ਰੋਟੀ ਕਿੱਥੇ ਆ ਭਾਬੀ?
ਦੀਦੀ, ਖਾਊਂਗੀ ਮੈਂ ਰੋਟੀ, ਪਰ ਹਜੇ ਮੈਨੂੰ ਆਏ ਸੀਗਾ, ਮੈਂ ਕਿਹਾ ਸਾਰੇ ਜਾਣੇ ਰੋਟੀ ਪਾਣੀ ਖਾ ਲੈਣ, ਮੈਂ ਵਿਹਲੀ ਹੋ ਜਾ, ਫਿਰ ਨਾ ਆ ਕੇ ਖਾਊਂਗੀ। ਤੈਨੂੰ ਪਤਾ ਹੀ ਆ ਦੀਦੀ, ਗਰਮੀ ਕਿੰਨੀ ਹੋਈ ਪਈ ਆ, ਦੇਖ ਲੈ। ਫਿਰ ਮੈਨੂੰ ਆਏ ਜੇ ਨਾ ਅਕਲਖਾਨੀ ਜੀ ਆਉਂਦੀ ਆ ਆਪਦੇ ਆਪ ਨੂੰ। ਲੈ, ਮੈਂ ਵੀ ਕਿਹੜੀਆਂ ਗੱਲਾਂ ਲੈ ਕੇ ਬਹਿ ਗਈ। ਮੈਂ ਪਾਣੀ ਲੈ ਕੇ ਆਉਂਦੀ ਆ, ਤੁਸੀਂ ਖਾਓ ਰੋਟੀ।
ਚੱਲ ਕੋਈ ਨਾ ਪੁੱਤ, ਪਾਣੀ ਤਾਂ ਅਸੀਂ ਆਪੇ ਵੀ ਚੱਕਾਂਗੇ ਨਾ, ਆ ਜੇ ਨਾ ਹੋਣਾ ਤੂੰ।
ਹਾਂ, ਨਾ ਨਾ, ਕੋਈ ਨਹੀਂ, ਮੈਂ ਪਾਣੀ ਫੜਾ ਦਾਂ, ਫੇਰ ਨਾ ਆਉਂਗੀ।
ਭੂਆ, ਭਾਬੀ ਦੇ ਰੰਗ ਢੰਗ ਜੇ ਬਾਹਲੇ ਨਹੀਂ ਬਦਲੇ ਪਏ?
ਕਾਹਨੂੰ ਪੁੱਤ,
ਬੜੀ ਖੁਸ਼ ਜੀ ਲੱਗਦੀ ਹੈ।
ਮੇਰੀ ਗੱਲ ਸੁਣ, ਇਹ ਸੁਭਾਅ ਦੀ ਬੜਬੋਲੀ ਜ਼ਰੂਰ ਹੈ ਪਰ ਦਿਲ ਦੀ ਨਹੀਂ ਮਾੜੀ ਹੈਗੀ। ਆ ਕਿਤੇ ਰੌ ਚੜ ਜਾਂਦਾ, ਲੜ ਪਾਉਂਦੀ ਹੈ, ਉੱਤਰ ਜਾਂਦਾ, ਪਿਆਰ ਕਰਨ ਲੱਗੇ ਨੇ। ਮੈਂ ਤਾਂ ਪਰਮਾਤਮਾ ਮੂਹਰੇ ਹੱਥ ਜੋੜਦੀ ਹਾਂ ਵੀ ਸਾਡੇ ਘਰ 'ਚ ਨਾ ਐਈਂ ਪਰਿਵਾਰ ਬਣਿਆ ਰਹੇ, ਐਈਂ ਪਿਆਰ ਬਣਿਆ ਰਹੇ। ਜਿੱਥੇ ਪੁੱਤ ਨਾ ਏਕਾ ਹੁੰਦਾ ਹੈ, ਉੱਥੇ ਹੀ ਥਪਾਕ ਹੁੰਦਾ, ਉੱਥੇ ਹੀ ਰੱਬ ਹੁੰਦਾ ਹੈ।
ਮੈਂ ਤਾਂ ਆਪ ਕਹਿਣੀ ਐ ਵੀ ਜੇ ਭਾਬੀ ਸੁਧਰ ਜੇ ਘਰ ਹੀ ਸਵਰਗ ਬਣ ਜੇ, ਪਰ ਮੈਨੂੰ ਲੱਗਦੀ ਨਹੀਂ ਸੁਧਰਨ ਵਾਲੇ ਇਹ।
ਨਹੀਂ ਪੁੱਤ, ਤੈਨੂੰ ਐਵੇਂ ਭੁਲੇਖਾ ਹੈ, ਇਹਦਾ ਸੁਭਾਅ ਹੀ ਇਹੋ ਜਿਹਾ ਕੋੜਨ ਦਾ।
ਚੱਲ ਖਾ ਲਾ ਭੂਆ ਰੋਟੀ।